ਟੀਮ ਦੇ ਅੰਡਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਡੇਟ 500 ਗ੍ਰਾਮ ਆਈਸ ਜੋ ਮੈਥ ਐਮਫੈਟਾਮਿਨ ਹੁੰਦਾ ਹੈ ਡਰੱਗ ਤੇ ਉਹਦੇ ਨਾਲ 165 ਗ੍ਰਾਮ ਟੋਟਲ ਹੈਰੋਇਨ ਬਰਾਮਦ ਹੋਈ ਹੈ ਆ ਆ ਜੋ ਦੇ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ ਇੱਕ ਦਰਾਹ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ ਆ ਜਿਹਦੇ ਜਿਸ ਨਾਕੇ ਤੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵਦੀਪ ਸਿੰਘ ਉਰਫ ਨਵੀ ਆ ਇਹਨਾਂ ਨੂੰ ਜਦੋਂ ਰੋਕ ਕੇ ਇਹਨਾਂ ਦੀ ਤਲਾਸ਼ੀ ਕਰ ਲਈ ਗਈ ਇਹਨਾਂ ਦੇ ਕੋਲੋਂ 15 ਗ੍ਰਾਮ ਹੈਰੋਇਨ ਰਿਕਵਰ ਹੋਈ ਆ ਜਦੋਂ ਪੁਲਿਸ ਨੇ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਉਰਫ ਬੰਟੀ ਗੁੱਜਰ ਨਾਦਾ ਪਰਸਨ ਉਹ ਇਹਨਾਂ ਨੂੰ ਡਰਗਸ ਸਪਲਾਈ ਕਰਦਾ ਹੈਗਾ ਤੇ ਇਹਦੇ ਨਾਲ ਨਾਲ ਦੋ ਹੋਰ ਪਰਸਨ ਇੱਕ ਹੈਗਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ ਦਾ ਤਾਂ ਫਿਰੋਜ਼ਪੁਰ ਦਾ 모ਹਿਤ ਨਾ 모ਹਿਤ ਹਾਂ 모ਹਿਤ ਵਾਸੀ ਫਿਰੋਜ਼ਪੁਰ ਤੇ ਆਹ ਹੋਰ ਦੋ ਔਰ ਪਰਸਨ ਜਿਨ੍ਹਾਂ ਨੂੰ ਨਾਮਿਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਪਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ ਤੇ ਫਿਰ ਤਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਔਰ 150 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ ਤੇ ਇਹਦੇ ਨਾਲ ਨਾਲ ਜੋ ਕ੍ਰਾਈਮ ਦੌਰਾਨ ਵਰਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਜਿਸ ਤਰ੍ਹਾਂ ਇਹਦੇ ਫਿਰੋਜ਼ਪੁਰ ਲਿੰਕ ਜੁੜੇ ਨੇ ਜੀ ਬਾਰਡਰ ਏਰੀਆ ਵੀ ਹੋ ਸਕਦਾ ਕਿ ਬਾਰਡਰ ਪਾਰ ਲਿੰਕ ਵੀ ਸਾਹਮਣੇ ਆ ਸਕਦੇ ਨੇ ਜੀ ਹੋ ਸਕਦਾ ਹੈਗਾ ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੂਹਿਤ ਹੈ ਉਹ ਹਜੇ ਹਿਰਾਸਤ ਨਹੀਂ ਆਏਗਾ ਉਹ ਦੀ ਪਾਲ ਜਾਰੀ ਹੈ ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਦੀ ਗੁਜਰ ਇਹਦੇ ਉੱਪਰ ਪੁਰਾਣੇ ਹੋਰ ਚਾਰ ਹੋਰ ਮੁਕਦਮੇ ਸੀਗੇ ਇਹਨੂੰ ਵਾਕੇ ਪੰਜ ਮੁਕਦਮੇ ਹੈ ਤੇ ਜੋ ਸਾਡੀ ਹੁਣ ਤੱਕ ਹੀ ਪੁਛਕਿਛ ਤੋਂ ਪਤਾ ਲੱਗਿਆ ਹੈਗਾ ਕਿ ਆਹ ਏਰੀਆ ਦੇ ਵਿੱਚ ਸਪੈਸ਼ਲੀ ਦਰਾਹਤ ਔਰ ਦਰਾਹਾਂ ਦੇ ਆਲੇ-ਦੁਆਲੇ ਔਰ ਇਨਕਲੂਡਿੰਗ ਕੁਝ ਪਾਰਟ ਆਫ ਲੁਧਿਆਣਾ ਉਥੇ ਤੱਕ ਡਰਗ ਦਾ ਮੇਜਰ ਸਪਲਾਈਅਰ ਹੈਗਾ ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੇ ਪੂਰੀ ਜਾਂਚ ਕਰਕੇ ਫੋਰੈਂਸਿਕ ਅਨਾਲਿਸਿਸ ਕਰਕੇ ਉਹ ਉਹ ਫੋਨ ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਖੁਲਾਸੇ ਵੀ ਹੋ ਸਕਦੇ ਤੇ ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਕਿ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਮੈਡਮ ਦਰਾਹ ਏਰੀਆ ਜਿਹਦੇ ਚ ਲਿੰਕ ਪਤਾ ਲੱਗੇ ਨਹੀਂ ਕਿਹਨੇ ਕਿਹਨਾਂ ਲਿੰਕ ਸੀ ਇਹਨਾਂ ਬੰਦਿਆਂ ਦੇ ਆ ایریا ਦੇ ਵਿੱਚ ਮੈਂ ਕਹਿ ਰਿਹਾ ਕਿ ਇਹਦੇ ਫੋਨ ਚੋਂ ਸਾਨੂੰ ਪਤਾ ਲੱਗ ਸਕਦਾ ਹੈਗਾ ਆ ਜੋ ਇਹਦੇ ਫੋਨ 'ਚ ਜੋ ਸਰਸਰੀ ਜੋ ਅਸੀਂ ਚੈੱਕ ਕੀਤਾ ਸੀਗਾ ਕਿ ਆ ایریا 'ਚ ਕਾਫੀ ਜ਼ਿਆਦਾ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੇ ਪੈਡਲਰਸ ਵਗੈਰਾ ਦੀ ਜਾਣਕਾਰੀ ਹੋਏ ਉਹ ਫ੍ਰੈਂਸਿਕ ਅਨਾਲਿਸਿਸ ਦੀ ਰਿਪੋਰਟ ਆ ਜਾਏਗੀ ਉਹਦੇ ਥਰੂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ ਫਿਰ ਅੱਗੇ ਅੱਗੇ ਵੀ ਜੋ ਕੜੀ ਨਾਲ ਕੜੀ ਜੁੜਦੇ ਉਹ ਵੀ ਅੱਗੇ ਔਰ ਇਨਵੈਸਟੀਗੇਸ਼ਨ ਜੋ ਜੋ ਚੀਜ਼ ਆਉਂਦੀ ਰਹੀ ਉਹਦੇ ਉੱਪਰ ਐਕਸ਼ਨ ਨਸੀਬ ਕਰਾਂਗੇ ਮੈਮ ਸਾਹਿਬ ਜੀ ਕਿੰਨੀ ਕੇਸ ਜਣਾ ਦੇ ਜਿਹੜੇ ਪ੍ਰਸ਼ਨ ਆ ਇਹਨਾਂ ਦੀ 25 ਤੋਂ ਲੈ ਕੇ 35 ਤੱਕ ਦੀ ਉਮਰ ਦੇ ਸਾਰੇ ਕੇ ਸਾਰੇ ਨੌਜਵਾਨ ਹੀ ਮੁੰਡੇ ਨੇ ਤੇ ਜੋ ਤਿੰਨ ਪਰਸਨ ਹੈ ਅਭਿਸ਼ੇਕ ਨਵਦੀਪ ਤੇ ਧਰਮਨ ਇਹਨਾਂ ਦੇ ਉੱਪਰ ਪਹਿਲਾਂ ਦਾ ਕੋਈ ਮੁਕਦਮਾ ਨਹੀਂ ਹੈ ਬਟ ਓਬਵੀਅਸਲੀ ਭਾਣ ਕਰ ਰਹੇ ਕਿ ਹੋ ਸਕਦਾ ਕਿ ਇਥੇ ਇਨਾਂ ਨੇ ਡਰਗ ਰੂਟ ਸਪਲਾਈ ਕੀਤਾ ਹੋਏ ਤੇ ਹਜੇ ਤੱਕ ਇਹ ਫੜੇ ਨਹੀਂ ਗਏ ਹੋ ਨੋਮੀਨੇਟ ਨਹੀਂ ਕੀਤੇ ਗਏ ਜਾਂ ਫਿਰ ਅਨਨੋਨ ਕੋਈ ਐਫਆਈਆਰ ਨਹੀਂ ਹੋ ਜਿਹਦੇ ਵਿੱਚ ਇਨਾਂ ਦੀ ਸੰਬੂਲੀਅਤ ਹੋਏ ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕਨਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫਿਰ ਇਤਲਾ ਦੇ ਦਿੰਦੇ ਹਾਂ ਬੰਟੀ ਨਾਲ ਕੰਟੈਕਟ ਇਨ ਦਾ ਕਿੱਦਾਂ ਹੋਜੀ ਤਰ੍ਹਾਂ ਆ ਰਹਾਂ ਨੇ ਅ ਬੰਟੀ ਕਿਉਂਕਿ ਉਹੀ ਕਿ ਅਪਲਾਈ ਕਰਦਾ ਹੈਗਾ ਇਹਨਾਂ ਨੇ ਕੁਝ ਕਿਛ ਦੇ ਵਿੱਚ ਹੀ ਦੱਸਿਆ ਸੀਗਾ ਜੋ ਇਨੀਸ਼ੀਅਲੀ ਅਭਿਸ਼ੇਕ ਉਹ ਨਵਦੀਪ ਫੜੇ ਗਏ ਸੀਗੇ ਉਹਨਾਂ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁੱਜਰ ਨੂੰ ਲੈ ਕੇ ਆਂਦੇ ਤੇ ਉਹ ਪਰਸਨ ਨੂੰ ਫਿਰ ਅਸੀਂ ਕਿਉਂਕਿ ਆ ਜੋ ਐਫ ਆਈ ਆਰ ਹੈਗੀ ਉਹ 13 ਸਤੰਬਰ ਦੀ ਹੈ ਤੇ ਹੁਣ ਇਹਨੂੰ ਅ ਪਰਸੋ ਫੜਿਆ ਗਿਆ ਹੈਗਾ ਤੇ ਮੋਹਿਤ ਜਿਹੜਾ ਫਰਾਰ ਹੈ ਜੀ ਉਹਦਾ ਕੋਈ ਲੱਗਿਆ ਕੋਈ ਸੁਰਾਗ ਲੱਜਾ ਨਹੀਂ ਤੱਕ ਹਜੇ ਤੱਕ ਨਹੀਂ ਫਿਰ ਵੀ ਅਸੀਂ ਉਹਦੇ ਭਾਲ ਕਰ ਰਹੇ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਹਦੀ ਸਾਨੂੰ ਫਿਰ ਅੱਗੇ ਪਤਾ ਲੱਗ ਸਕਦਾ ਹੈ ਕਿ ਤੇ ਅਸੀਂ ਉਹਨੂੰ ਵੀ ਫਿਰ ਜਲਦੀ ਕਰ ਦੇਵਾਂਗੇ ਮੰਟੀ ਜਿਹੜਾ ਮੁਸਤੇ ਪੰਜ ਪਾਰਸੇ ਦਾ ਜਿਹੜਾ ਤੇ ਜੀ ਉਹ ਜਮਾਨਤ ਤੇ ਸੀਗਾ ਜਾਂ ਫਿਰ ਰੋਲ ਤੇ ਜਾਂ ਫਿਰ ਪੀਓ ਸੀ ਦਾ ਨਹੀਂ ਇਤਨ ਜਮਾਨਤ ਤੇ ਹੀ ਭਾਰ ਹੋਣਾ ਹੈਗਾ ਸਜ਼ਾ ਤਾਂ ਕੋਈ ਵੀ ਨਹੀਂ ਹੋਈ ਹੈ ਸਾਰੇ ਕੇ ਸਾਰੇ 2022 ਤੇ 21 ਤੋਂ ਬਾਅਦ ਦੇ ਹੀ ਮੁਕਦਮੇ ਨੇ ਤੇ ਕਨਵਿਕਸ਼ਨ ਕਿਦੇ ਵਿੱਚ ਵੀ ਨਹੀਂ ਸਾਰੇ ਕੇ ਸਾਰੇ ਅੰਡਰ ਟ੍ਰਾਇਲ ਮੁਕਦਮੇ ਨੇ ਜਿੱਤਰਾ ਪੁਲਿਸ ਦੀ ਪਾਰਕਿੰਗ ਤੇ ਜੋਂ ਵੀ 15 ਗ੍ਰਾਮ ਹੈਰੋਇਨ ਦੀ ਕਬਰੀ ਤੋਂ ਬਾਅਦ ਐਡੀ ਰਕਬੇ ਬਹੁਤ ਵਧੀਆ ਪੁਲਿਸ ਦੀ ਤਾਂ ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਤੇ 165 ਗ੍ਰਾਮ ਹੈਰੋਇਨ ਤੇ ਨਾਲ ਨਾਲ ਜੋ ਮੈਥ ਐਂਫੇਟਾਮੀਨ ਹੈ ਉਹ ਕੈਮੀਕਲ ਡਰਗ ਹੈਗਾ ਤੇ ਉਹਦੀ ਸਪਲਾਈ ਚੇਨ ਨੂੰ ਪਤਾ ਲਗਾਣਾ ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ ਬਹੁਤ ਵਧੀਆ ਤਰੀਕੇ ਨਾਲ ਐਸਐਚਓ ਦਰਾਹਨੇ ਦੇ ਉੱਪਰ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਰਥ ਕਰਨਾ ਉਹ ਵੀ ਇੰਪੋਰਟੈਂਟ ਚੀਜ਼ ਹੈ ਉਹ ਫੋਨ ਰਾਈ ਜੋ ਟੈਕਨੀਕਲ ਅਨਾਲਿਸਿਸ ਹੈ ਉਹ ਕਾਫੀ ਕੁਝ ਦੱਸ ਸਕਦਾ ਹੈ ਤੇ ਪੁਲਿਸ ਵੱਲੋਂ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅਸੀਂ ਜੋ ਬੈਕਵਰਡ ਲਿੰਕੇजेस ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਿਆ ਗਿਆ ਤੇ ਅੱਗੇ ਇਹਨਾਂ ਦੇ ਕੋਲ ਰਿਕਵਰੀ ਵੀ ਕੀਤੀ ਗਈ ਹੈ ਥੈਂਕ ਯੂ ਜੀ